ਇੱਕ ਵਾਰ ਨਾ ਵੀ ਕਿਸੇ ਬੰਦੇ ਕੋਲੇ ਇੱਕ ਕੁੱਕੜ ਹੁੰਦਾ ਹੈਗਾ ਤੇ ਬਾਵਾ ਚਰਦਾ ਪਾਲਿਆ ਬੰਦਦਾ ਹੁਣੇ ਤੇ ਉਹਦਾ ਮਨ ਹੋ ਜਾਂਦਾ ਵੀ ਲੈ ਵੀ ਹੁਣ ਇਹਨੂੰ ਖਾਈਏ ਤੇ ਉਹ ਸੋਚਦਾ ਵੀ ਯਾਰ ਫਿਰ ਵੀ ਰੱਖਿਆ ਇੰਨਾ ਚਿਰ ਹੋ ਗਿਆ ਵੀ ਇਹਨੂੰ ਕਿਸੇ ਗੱਲ ਚ ਉਲਝਾ ਕੇ ਖਾਣਾ ਇਹਨੂੰ ਐ ਨਹੀਂ ਖਾਣਾ ਵੀ ਸਿੱਧਾ ਹੀ ਆਪਾਂ ਖਾ ਲਿਆ ਉਹ ਕਹਿੰਦਾ ਵੀ ਕੁੱਕੜ ਕੋਲੇ ਜਾ ਕੇ ਉਹਨੂੰ ਕਹਿੰਦਾ ਵੀ ਤੜਕ ਕੇ ਮਿੱਤਰਾ ਤੂੰ ਬਾਂਗ ਨਹੀਂ ਦੇਣੀ ਜੇ ਤਾ ਤੂੰ ਬਾਂਗ ਦੇਤੀ ਫਿਰ ਤਾਂ ਤੈਨੂੰ ਖਾ ਜੂ ਜੇ ਤੂੰ ਬਾਂਗ ਨਹੀਂ ਦਿੱਤੀ ਫਿਰ ਤੂੰ ਬਚ ਜਾਏਂਗਾ ਕੁੱਕੜ ਕਹਿੰਦਾ ਆ ਵੀ ਮੈਂ ਤਾਂ ਕੰਮ ਹੀ ਆ ਕਰਦਾ ਰਿਹਾ ਮੇਰਾ ਤਾਂ ਕੰਮ ਹੀ ਇਹ ਹੈ ਮੈਂ ਤਾਂ 4 ਵਜੇ ਉੱਠ ਕੇ ਪੌਣੇ ਪਿੰਡ ਨੂੰ ਫਿਰ ਸੋਝਦਾ ਮਰਦਾ ਕੀ ਨਾ ਕਰਦਾ ਵੀ ਜਾਨ ਆ ਤਾਂ ਜਹਾਨ ਆ ਯਾਰ ਕਹਿੰਦਾ ਛੱਡੀ ਬਾਗ ਕਹਿੰਦਾ ਫਿਰ ਜਿਹੜੀ ਤੜਕਾ ਹੁੰਦਾ ਭਾਈ ਕੁੱਕੜ ਦਾ ਜੀ ਕਰਦਾ ਬਾਗ ਦੇ ਇਹਨੂੰ ਫੰਗ ਜੇ ਫੜਫੜਾ ਕੇ ਆਪਦਾ ਹਟ ਜਾਂਦਾ ਹੈਗਾ ਮਾਲਕ ਸੋਝਦਾ ਵੀ ਯਾਰ ਕਮਾਲ ਆ ਜ ਬਾਗ ਨਹੀਂ ਦਿੱਤੀ ਬਚ ਗਿਆ ਕਹਿੰਦਾ ਦੂਜੇ ਦਿਨ ਕਹਿੰਦਾ ਵੀ ਤੂੰ ਨਾ ਹ ਫੰਗ ਜੇ ਵੀ ਨਹੀਂ ਫੜਫੜਾਉਨੇ ਜੇ ਕੱਲ ਨੂੰ ਫੰਗ ਨਹੀਂ ਫੜਫੜਾਏ ਤਾਂ ਵੀ ਤੈਨੂੰ ਖਾ ਜੂਗਾ ਕਹਿੰਦਾ ਮੈਂ ਕੁੱਕੜ ਕਹਿੰਦਾ ਵੀ ਯਾਰ ਚਲੋ ਜਿੱਥੇ ਬਾਗ ਨਹੀਂ ਦਿੱਥੇ ਕਹਿੰਦਾ ਫੰਗ ਵੀ ਨਹੀਂ ਹਲਾਉਂਦੇ ਆਪਾਂ ਨੂੰ ਕੀ ਹੈ ਉਹ ਬਾਗ ਨਹੀਂ ਹਲਾਉਂਦਾ ਭਾਈ ਦੂਜੇ ਦਿਨ ਫਿਰ ਤੇ ਢੌਣ ਜੀ ਹਲਾ ਕੇ ਐ ਕਰਕੇ ਟ ਮਾਲਕ ਨੂੰ ਪਤਾ ਲੱਗ ਜਾਂਦਾ ਵੀ ਯਾਰ ਇਹ ਪਹਿਲਾਂ ਬਾਗ ਨਹੀਂ ਦਿੱਤੀ ਫਿਰ ਇਹਨੇ ਫੰਗ ਫੜਪੜਾਏ ਉਹਨੇ ਫੰਗ ਨਹੀਂ ਫੜਪੜਾਏ ਹੁਣ ਇਹਨੇ ਧੌਣ ਜੀ ਹਿਲਾ ਕੇ ਟਾਈਮ ਪਾਸ ਕਰ ਲਿਆ ਵੀ ਐਂ ਤਾਂ ਮੈਨੂੰ ਖਾਤਾ ਹੀ ਨਹੀਂ ਜਾਣਾ ਇਹ ਮਾਲਕ ਤੀਜੇ ਦਿਨ ਆ ਕੇ ਕਹਿੰਦਾ ਵੀ ਗੱਲ ਸੁਣ ਲੈ ਸਵੇਰੇ ਜੇ ਤੂੰ ਨਾ ਤਾਂ ਬਾਗ ਦੇਣੀ ਐ ਨਾ ਫੰਗ ਫੜਫੜਾਉਣੇ ਐ ਨਾ ਧੌਣ ਜੀ ਲਾਉਣੀਆਂ ਜੇ ਇਹਨਾਂ ਚੋਂ ਕੁਝ ਕਰਿਆ ਤਾਂ ਵੀ ਤੈਨੂੰ ਖਾ ਜੂਗਾ ਨਾ ਮੈਂ ਕੋਕੜ ਬੜਾ ਫਸਿਆ ਕਹਿੰਦਾ ਯਾਰ ਹੋਰ ਮੈਂ ਕਰਾਂ ਤਾਂ ਕਰਾਂ ਕੀ ਕਹਿੰਦਾ ਚੱਲ ਵੀ ਕੁੱਕੜ ਕਹਿੰਦਾ ਵੀ ਜਿੱਥੇ ਕੁਕੜੀ ਜਿਵੇਂ ਚੁੱਪ ਕਰਕੇ ਖੜਦੀ ਰਹਿੰਦੀ ਐ ਆਪਣੇ ਵੀ ਸائیں ਹੋ ਕੇ ਚੁੱਪ ਕਰਕੇ ਕੱਲ ਦਾ ਦਿਨ ਕੋਕੜ ਚੁੱਪ ਕਰਕੇ ਇਹਦੇ ਭਈ ਸਾਰਾ ਤੜਕੇ ਉੱਠਦਾ ਹੈ ਉੱਠ ਕੇ ਬੈਠਾ ਰਹਿੰਦਾ ਐ ਜਿਵੇਂ ਕੁਕੜੀ ਬੈਠੀ ਹੁੰਦੀ ਉਹਦੇ ਵਾਂਗ ਐ ਬੈਠਾ ਰਹਿੰਦਾ ਨਾਲ ਹੀ ਚੁੱਪ ਕਰਕੇ ਨਾ ਕੋਈ ਕੁਝ ਕਰਦਨ ਮਾਲਕ ਕਹਿੰਦਾ ਲੈ ਵੀ ਮਿੱਤਰਾ ਇਹਦਾ ਕੰਮ ਟੇਡਾ ਹੋ ਗਿਆ ਵੀ ਹੋਰ ਇਹਨੂੰ ਹੁਣ ਕੀ ਸਵਾਲ ਪਾਵਾਂ ਮੈਂ ਇਦੂ ਬਾਦ ਫਿਰ ਉਹਦੇ ਕੋਲ ਇੱਕੋ ਹੀ ਸਵਾਲ ਹੁੰਦਾ ਉਹ ਕਹਿੰਦਾ ਵੀ ਗੱਲ ਸੁਣਨਾ ਮਿੱਤਰਾ ਸਵੇਰੇ ਉੱਠ ਕੇ ਜੇ ਤੂੰ ਨਾ ਅੰਡਾ ਦਿੱਤਾ ਤੈਨੂੰ ਮਾਰ ਕੇ ਖਾਜੋ ਕੋਕੜ ਕਹਿੰਦਾ ਲੈ ਵੀ ਮਿੱਤਰਾ ਜਾਣ ਤਾਂ ਗਈ ਕਹਿੰਦਾ ਕਹਿੰਦਾ ਹੁਣ ਆਂਡਾ ਮੈਂ ਕਿੱਥੋਂ ਦੇ ਦਾਂ ਕਹਿੰਦਾ ਚਲੋ ਕਰਦੇ ਕਰਾਉਂਦੇ ਸਾਰੀ ਰਾਤ ਨਿਕਲਦੀ ਐ ਫਿਕਰਾਂ ਚ ਸਵੇਰੇ ਉੱਠ ਕੇ ਜਦੋਂ ਮਾਲਕ ਆਉਂਦਾ ਕੁੱਕੜ ਕੋਲੇ ਵੀ ਦੇਖਾ ਜਾ ਕੇ ਵੀ ਆਂਡਾ ਤਾਂ ਉਹਨੇ ਕਿੱਥੋਂ ਦਿੱਤਾ ਹੋਣਾ ਜਾ ਕੇ ਉਹਨੂੰ ਕਹਿੰਦਾ ਲੈ ਵੀ ਮੈਂ ਤੇਰਾ ਦੇ ਆਂਡਾ ਕਿੱਥੇ ਐ ਕੁੱਕੜ ਉਦਾਸ ਤੇ ਚੁੱਪ ਕੀਤਾ ਤੇ ਐ ਬੈਠਾ ਹੁੰਦਾ ਉਹ ਕਹਿੰਦਾ ਵੀ ਕੀ ਗੱਲ ਕਹਿੰਦਾ ਤੇਰੀ ਜਾਨ ਜਾ ਰਹੀ ਐ ਅੱਜ ਤੂੰ ਆਂਡਾ ਨਹੀਂ ਦਿੱਤਾ ਤਾਂ ਚੁੱਪ ਕਰਕੇ ਐ ਬੈਠਾ ਐ ਉਦਾਸ ਹੋਇਆ ਬੈਠਾ ਕਹਿੰਦਾ ਨਹੀਂ ਜੀ ਜਾਨ ਤਾਂ ਕਹਿੰਦਾ ਸਾਰਿਆਂ ਦੀ ਜਾਣੀ ਐ ਇੱਕ ਦਿਨ ਕਹਿੰਦਾ ਪਰ ਮੈਨੂੰ ਇਸ ਚੀਜ਼ ਦਾ ਦੁੱਖ ਆ ਕਿ ਮੈਂ ਆਪਣੀ ਪਛਾਣ ਖੋ ਕੇ ਮਰਿਆ ਕਹਿੰ ਮੈਂ ਕਹਿੰਦਾ ਖੁਪੜੀ ਵਾਂਗੂ ਇੱਕ ਦਿਨ ਕੱਢਿਆ ਕਹਿੰਦਾ ਬਹਿ ਕੇ ਮੈਂ ਕਹਿੰਦਾ ਬਾਗ ਨਹੀਂ ਦਿੱਤੀ ਮੈਂ ਫੰਗ ਨਹੀਂ ਫੜਫੜਾਏ ਮੈਂ ਕਹਿੰਦਾ ਜਮਾਂ ਚੁੱਪ ਕਰਕੇ ਦਿਨ ਗਟੀਆਂ ਕਰ ਲੀਆਂ ਸਿਰਫ ਜਾਨ ਬਚਾਉਣ ਵਾਸਤੇ ਪਰ ਜਾਨ ਮੇਰੀ ਫਿਰ ਵੀ ਜਾ ਰਹੀ ਹੈ ਕਹਿੰਦਾ ਸੋ ਦੋਸਤੋ ਬਹੁਤ ਲੋਕ ਇਹੋ ਜਿਹੇ ਹੁੰਦੇ ਹੈਗੇ ਜਾਂ ਬੜੇ ਆਪ ਨੂੰ ਆਸੇ ਪਾਸੇ ਸੋਨ ਨੂੰ ਮਿਲਦਾ ਵੀ ਆਪਦੀ ਪਹਿਚਾਨ ਖੋ ਦਿੰਦੇ ਹੈਗੇ ਸੋ ਜਾਨ ਜਾਣੀ ਹੈ ਦੁਨੀਆ ਤੋਂ ਇੱਕ ਦਿਨ ਹਰੇਕ ਦੀ ਜਾਣੀ ਹੈ ਜੋਸ਼ ਦੁਨੀਆ ਤੇ ਆਇਆ ਉਹਨੇ ਜਾਣਾ ਤੇ ਪਰ ਆਪਦੀ ਪਹਿਚਾਨ ਖੋ ਕੇ ਨਾ ਮਰੋ ਆਡੀ ਪਹਿਚਾਨ ਸਲਾਮਤ ਜ਼ਰੂਰ ਰੱਖੋ ਦੁਨੀਆ ਉਹਨਾਂ ਨੂੰ ਹੀ ਯਾਦ ਰੱਖਦੀ ਹੈ ਜਿਨ੍ਹਾਂ ਨੇ ਆਦੀ ਪਹਿਚਾਨ ਤੇ ਕਾਇਮ ਰਏ ਜਿਹੜੇ ਜਿਨ੍ਹਾਂ ਨੇ ਜੋ ਖਰੇ ਉਤਰੇ ਆਪਣੀ ਪਹਿਚਾਨ ਤੋਂ ਆਪਣੀ ਹੋਂਦ